ਹਾਂਜੀ ਮੋਦੀ ਸਾਹਿਬ, ਸੜਕਾਂ ਜਿਹੜੀਆਂ ਵਾ ਇਹ ਕਾਰਾਂ ਗੱਡੀਆਂ ਚਲਾਉਣ ਵਾਸਤੇ ਹੁੰਦੀਆਂ, ਨਾ ਕਿ ਮੱਛੀ ਪਾਲਣ ਵਾਸਤੇ ਮਹਾਰਾਜ। ਇਹ ਮੱਛੀ ਫਾਰਮ ਨਹੀਂ ਗਾ ਮਹਾਰਾਜ। ਮੋਦੀ ਸਾਹਿਬ, ਕਿਰਪਾ ਕਰੋ। ਇਹ ਪਿੰਡ ਮਹਾਰਾਜ ਵਾਲਾ, ਮਹਿਰਾਜ ਵਾਲਾ, ਮੁਰਾਜ ਵਾਲਾ, ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ, ਪਿੰਡ ਮਹਾਰਾਜ ਵਾਲਾ ਦੀ ਸੜਕ ਹੈ ਜੀ। ਬਹੁਤ ਬੁਰਾ ਹਾਲ ਆ ਜੀ। ਮੈਂ ਨਵੀਂ ਸਕੂਟਰੀ ਲਈ ਸੀ ਅਤੇ ਹੁਣ ਉਹ ਸਕੂਟਰ ਬਣ ਗਿਆ ਖੜ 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 ਖੜ। ਮਹਾਰਾਜ ਕਿਰਪਾ ਕਰੋ ਅਤੇ ਕੇਂਦਰ ਸਰਕਾਰ ਨੂੰ ਬੇਨਤੀ ਹੈ ਵੀ ਇਹ ਸੜਕ ਬਣਾਈ ਜਾਵੇ ਪਿੰਡ ਮਹਾਰਾਜ ਵਾਲੇ ਦੀ। ਬਹੁਤ ਬੁਰੇ ਹਾਲ ਹੈ ਜੀ ਸੜਕ ਦੇ ਅਤੇ ਦੋ ਵਾਰੀ ਹੜ੍ਹ ਆ ਚੁੱਕਾ ਜੀ। ਅਤੇ ਇਹ ਜਿਹੜੀ ਸੜਕ ਵਾ, ਇਹ ਮੰਡੀ ਬੋਰਡ ਯੋਜਨਾ ਦੇ ਅਧੀਨ ਆ। ਕੇਂਦਰ ਸਰਕਾਰ ਨੂੰ ਇਹ ਸੜਕ ਬਣਾਉਣੀ ਪੈਣੀ ਆ। ਮੰਡੀ ਬੋਰਡ ਯੋਜਨਾ ਦੇ ਅਧੀਨ ਆ ਸੜਕ, ਇਹ ਕੇਂਦਰ ਸਰਕਾਰ ਦੇ ਅਧੀਨ ਆ ਜੀ। ਅਤੇ ਕੇਂਦਰ ਸਰਕਾਰ ਨੂੰ, ਮੋਦੀ ਸਾਹਿਬ ਨੂੰ ਬੇਨਤੀ ਆ ਵੀ ਮਹਾਰਾਜ, ਮੱਛੀ ਪਾਲਣ ਵਾਸਤੇ ਥਾਂ ਹੋਰ ਬਹੁਤ ਆ ਅਤੇ ਇਹ ਸੜਕਾਂ ਜਿਹੜੀਆਂ ਵਾ ਇਹ ਕਾਰਾਂ ਗੱਡੀਆਂ ਚਲਾਉਣ ਵਾਸਤੇ ਆ, ਸੋ ਇਹ ਸੜਕ ਬਣਾਈ ਜਾਵੇ। ਧੰਨਵਾਦ।